ਪੁੱਠਾ ਮਾਸ਼ਾਅੱਲਾ ਬਹੁਤ ਸੋਹਣਾ ਕੱਢਣ ਲੱਪੀ ਜਾਂਦੇ ਹਨਾ ਬਣਾਇਆ ਹੋਇਆ ਰੱਜੀ ਮਤਲਬ ਆਵਾਵਾ ਪਾਈ ਦੀਆਂ ਵਾਗਾਂ ਕੰਨਾਂ ਦੇ ਵਿੱਚੋਂ ਨਹੀਂ ਮੈਂ ਬੋਲਦਾ ਅੱਛਾ ਆ ਗੋ ਖਾ ਦਿੰਦੇ ਇਹ ਸਾਰਾ ਕੁਝ ਹੀ ਵਿਖਾਉਂਗਾ ਭਾਈ ਏਡਾ ਤਾਂ ਮੈਨੂੰ ਦੋਹਾਂ ਦਿਨਾਂ ਜਿਹੜਾ ਹੈਰਾਨ ਕਰੀ ਜਾਂਦਾ ਹਨਾ ਹੈ ਧਾੜ ਲਪਾਉਣਾ ਹੈ ਧਾੜ ਲਪਾਉਣ ਆਏ ਆਲੀ ਧੜ ਨਾਲ ਲਪਦਾ ਪਿਆ ਮੈਂ ਕਿਹਾ ਯਾਰ ਵੀ ਸਾਰਿਆਂ ਨੂੰ ਵਿਖਾ ਦਈਏ ਵੀ ਅਲੀ ਧੜ ਕਿਦਾਂ ਲਪਦਾ ਪਿਆ ਸਾਡਾ ਸਵਾਰ ਚੈੱਕ ਕਰੋ ਖਾਲਿਆਂ ਨੂੰ ਨਹਿਰਾਂ ਵਿੱਚੋਂ ਦਰਿਆਵਾਂ ਵਿੱਚੋਂ ਆਏ ਲੰਘਦੇ ਚਸ ਕਰਾ ਦੀ ਯਕੀਨ ਕਰਾ ਦੇਖ ਮੋਹਾਲ ਚੱਕ ਦਾ ਮਾਹੌਲ ਚੈੱਕ ਕਰੋ ਜੀ ਇਹ ਆਪਾਂ ਦਾ ਮਾਹੌਲ ਆ ਹਾਂਜੀ ਅਸਲਾਮ ਵਾਲੇਕਮ ਜੀ ਕੀ ਹਾਲ ਚਾਲ ਆ ਉਮੀਦ ਕਰਦੇ ਆ ਵਧੀਆ ਹੋਵੋਗੇ ਵੈਲਕਮ ਆ ਜੀ ਅੱਜ ਦੇ ਨਵੇਂ ਬਲੌਗ ਦੇ ਵਿੱਚ ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਅਲਹਮਦੁਲਿਲਾ ਅਲਹਮਦੁਲਿਲਾ ਆਪਾਂ ਬਿਲਕੁਲ ਠੀਕ ਤੇ ਉਮੀਦ ਕਰਦਾ ਤਸੀਮੀ ਠੀਕ ਹੋਵੋਗੇ ਤੇ ਆਪਾਂ ਪਹੁੰਚੇ ਆ ਘਰੇ ਜਿਵੇਂ ਸਾਰਿਆਂ ਨੂੰ ਪਤਾ ਸੀ ਵੀ ਕੱਲ ਕਸੂਰ ਪਰਸੋਂ ਆਪਾਂ ਸੀ ਲਾਹੌਰ ਸੋ ਲਾਹੌਰ ਕਸੂਰ ਫੇਰ ਕੇ ਆਪਾਂ ਆ ਗਏ ਆ ਘਰੇ ਬਹੁਤੇ ਦਿਨ ਹੁਣ ਜੀ ਨਹੀਂ ਲੱਗਦਾ ਬਾਹਰ ਅੱਗੇ ਵਾਵਾ ਫਿਰਫੁਰ ਲਈਦਾ ਸੀ ਲੇਕਿਨ ਹੁਣ ਬਹੁਤਾ ਜੀ ਨਹੀਂ ਲੱਗਦਾ ਸੋ ਪਹੁੰਚ ਆਏ ਆ ਕਿ ਠੇਕੇ ਆਸੀ ਅੱਜ ਜਦੋਂ ਮੈਂ ਆਇਆ ਉਦੋਂ ਹੈ ਨਹੀਂ ਸੀ ਬੰਗਲੇ ਸਹਲੇ ਲੈ ਕੇ ਆਏ ਕਿੱਥੇ ਗਏ ਟਰੈਕਟਰ ਤੇ ਹਾਂ ਟਰੈਡ ਪੱਠੇ ਮੋਗਿਆ ਨੇ ਆਪਣੇ ਸਫਾਈ ਬਿਲਕੁਲ ਤੇ ਸਹਲੇ ਦਾ ਟੂੜੀ ਚਾਲਦੀ ਆ ਅੱਛਾ ਸਹਲੇ ਆਪਣੇ ਉਥੇ ਪਿਆ ਸੀ ਉਹ ਲੈ ਕੇ ਆਏ ਟਰ ਜਿਹੜਾ ਭਰ ਕੇ ਪੰਡਾ ਵੀ ਹਾਂ ਹਾਂ ਰਿਪੋਰਟਾਂ ਦੇਦੇ ਮਗਰ ਦੀਆਂ ਸਾਰੀਆਂ ਮੈਨੂੰ ਵੀ ਤਾਂ ਸਾਰਿਆਂ ਨੂੰ ਹੀ ਤੇ ਤੋਂ ਬਿਨਾ ਚੰਗੀਆਂ ਛਾਵਾਂ ਹੁੰਦੀਆਂ ਵਾ ਹੋਲੀ ਭੌਣ ਲਾਪੀ ਆਲੀ ਬੈਠਾ ਮੈਂ ਬੈਠਾ ਵਾ ਮਤਲਬ ਇਦਾਂ ਹੀ ਉਦੋਂ ਨਹੀਂ ਨਹੀਂ ਹਾਂ ਰਸੇ ਪਾ ਲੈਨੇ ਉਥੇ ਆ ਕੱਢ ਦੇਨੇ ਉਥੇ ਗਏ ਹਾਂ ਹਾਂ ਉਹ ਵੇਖ ਲਾ ਪੱਕੀ ਦੇ ਨਾਲ ਡੇ ਦੇ ਤੇ ਕੋਲ ਹਾਂ ਉਹ ਡੇ ਰੱਖਦੀ ਸੀ ਰੂਟਰ ਧਾਰ ਦੇ ਅਸੀਂ ਰੂਟੇ ਦੇ ਮਗਰ ਰੱਖੀ ਗੇੜੇ ਘੜਾਏ ਰੂਟਰ ਜਿਵੇਂ ਵਗਦਾ ਸੋ ਮਗਰ ਮਤਲਬ ਬੋਡਰ ਹੀ ਤਾਂ ਨਹੀਂ ਰੂਟਰ ਤੋਂ ਡਰਦੀ ਸੀ ਅਸੀਂ ਤਾਂ ਆਈਆਂ ਮਗਰ ਰੱਖੀ ਐ ਡਰ ਲਾਇਆ ਉੱਤੇ ਬੈਠਾ ਰਿਆ ਮੈਂ ਹਾਂ ਫਿਰ ਅਲੀ ਚੜਾਤਾ ਫਿਰ ਰੋਣੀ ਹੋਈ ਸੀ ਪੈੜੀ ਚਿਸਤੀ ਤੇ ਬੰਬ ਕਾਟ ਛੱਡੀ ਉੱਤੇ ਬਹਿ ਕੇ ਰੋਣੀ ਹੋਈ ਸੀ ਪੈੜੀ ਹਾਂ ਉਹ ਚੇ ਨੂੰ ਐ ਤੇ ਐ ਤੇ ਉੱਥੇ ਕਰੇ ਸਾਹ ਫੁੱਲ ਗਏ ਤੇ ਫਿਰ ਅੱਖ ਭੁਦੇ ਜੋਰ ਲੱਗੇ ਹਾਂ ਹਾਂ ਸਿੱਧੀ ਹੋ ਗਈ ਫੇ ਲਿਆਂਦੀ ਐ ਸਿੱਧੀ ਹੋ ਗਏ ਆ ਤੇ ਗਏ ਵਾਂ ਹਾਂ ਹਾਂ ਉਸਤਾਦ ਹਾਂ ਉਹ ਅਸੀਂ ਪਹਿਲਾਂ ਇੱਥੇ ਮੈਂ ਬੈਠਾ ਹੂੰ ਤੇ ਲੈ ਗਏ ਉੱਥੇ ਜਾ ਕੇ ਤੇ ਉੱਥੇ ਆ ਕੇ ਨਾ ਤੇ ਕਰੇ ਆ ਏਅਰ ਫੇਰੀ ਪਾਣੀ ਦੇ ਵਿੱਚ ਵੀ ਨਹੀਂ ਵੜਨਾ ਪਾਣੀ ਵੀ ਸੀ ਗਿੱਲੀ ਤਾਂ ਵੈਸੇ ਵੀ ਮਤਲਬ ਵੜਨੇ ਨਹੀਂ ਹੋਈ ਕਹਿੰਦੀ ਸੀ ਵੜ ਗਈ ਸੀ ਅੱਛਾ ਵਿੱਚ ਉੱਠਦੀ ਸਾਗਦੇ ਰਸੇ ਢਿੱਲੇ ਕਿਚੇ ਨਾ ਤੇ ਮੈਂ ਖਿੱਚੀ ਤੇ ਸਿੱਧੀ ਤਾਂ ਹੁੰਦੀ ਮਤਲਬ ਉਹ ਉਹ ਤੋਂ ਪਵਾਗਾ ਭਾਲੇ ਨਾ ਵਾਗਾ ਨਾ ਮੋੜਦੇ ਨਾ ਅੱਛਾ ਤੇ ਮੈਂ ਲਾਥੀਆਂ ਹੂੰ ਉਸ ਦੀ ਪਵਾਤੇ ਤੇ ਫੇ ਗੇੜੇ ਗਿੱਲੇ ਚ ਇਦਿਆਂ ਭਜਾਈ ਘੁਮਾਉਂਦੀ ਅੱਛਾ ਫਿਰ ਉਹ ਸੇ ਤਾਂ ਗੋਲਤਾਰਾ ਬਣਿਆ ਹੁਣ ਆਪਾਂ ਉਧਰ ਨੂੰ ਜਾਣਾ ਅੱਛਾ ਅੱਛਾ ਉੱਥੇ ਕਰੇ ਨਾਸਾ ਹੀ ਆ ਨਿਕਲੇ ਫੋਲ ਬਸ ਹੋ ਗਈ ਜੀ ਫੇਰ ਚੜਿਆ ਮੈਂ ਫੇਰ ਦੋ ਵਾਰੀ ਲੱਥ ਕੇ ਚੜਿਆ ਦੋ ਪੂਠੇ ਦੋ ਮਤਲਬ ਟੈਨਸ਼ਨ ਖਤਮ ਜਿਹਦੇ ਦੇ ਪਾਸੇ ਜਿਹਦੇ ਦੇ ਪਾਸੇ ਟੈਨਸ਼ਨ ਖਤਮ ਮਤਲਬ ਸਵਾਰ ਸਾਹਿਬ ਤੁਸੀਂ ਜੀ ਰੈਡੀ ਹੋ ਗਏ ਸੀ ਤਾਂ ਮੈਂ ਕਹਿੰਦਾ ਅੱਛਾ ਤੇ ਦੂਜੀ ਗੱਲ ਇਹ ਤੇ ਮੈਂ ਸੁਣਿਆ ਵੀ ਸਕੂਟਰ ਵੇਚਦਾ ਸਕੂਟਰ ਵੇਚਦਾ ਯਾਰ ਅੱਜ ਕੱਲ੍ਹ ਯਾਰ ਖਰਾਬੀ ਕਰਨਾ ਪਿਆ ਸੀ ਪੈਦਲ ਸਵਾਰੀਆਂ ਪੈਦਲ ਕੋੜੀ ਤਾਂ ਹੀ ਟ੍ਰੇਨ ਕਰਦੇ ਸਕੂਟਰ ਮੈਂ ਕਹਿੰਦਾ ਸਕੂਟਰ ਵੇਚ ਕੇ ਤੇ ਕੋੜੀ ਕਹਿੰਦਾ ਕੋੜੀ ਤਾਂ ਹੀ ਹੁਣ ਟ੍ਰੇਨ ਕਰਦੇ ਪਿਆ ਮੈਂ ਵੀ ਸਕੂਟਰ ਹੈ ਨਹੀਂਗਾ ਹੈ ਨਹੀਂਗਾ ਤਾਂ ਕਰਕੇ ਹੁਣ ਕੋੜੀ ਤੇ ਆਸ-ਪਾਸੇ ਫਿਰਿਆ ਕਰਨਾ ਤੇ ਦੂਜੀ ਗੱਲ ਮੈਂ ਦਸਣੀ ਸੀ ਯਾਰ ਸਾਰੇ ਤੁਸੀਂ ਪੁੱਛਦੇ ਸੀ ਸैम ਦਾ ਚੈਨਲ ਕਿਹੜਾ ਵਾ ਓਏ ਚਸਤੀ ਓਏ ਬੱਬ ਘਾੜ ਛੱਡੀ ਹੋ ਮਿੱਟੀ ਵਾਲੀ ਚਾਹ ਕਹਿੰਦੇ ਜੀ ਸैम ਦਾ ਚੈਨਲ ਦੱਸ ਦਿਓ ਕਿਹੜਾ ਵਾ ਸैम ਨੇ ਮੈਂ ਉਹਨੂੰ ਦੱਸਿਆ ਸੀ ਵਿਲੇਜਰ ਬॉयਜ਼ ਸਾਇਮ ਹੁਣ ਵੀਡੀਓ ਨਹੀਂ ਉੱਥੇ ਪਾ ਰਿਹਾ ਬਿਲਕੁਲ ਤੇ ਅਸੀਂ ਇੱਕ ਚੀਜ਼ ਸੋਚੀ ਸੀ ਕਿ ਕਿਉਂਕਿ ਹੁਣ ਮਮੀ ਇੱਥੇ ਹੀ ਆ ਸਾਇਮ ਵੀ ਇੱਥੇ ਹੀ ਆ ਅਸੀਂ ਇਕੱਠੇ ਹੁੰਨੇ ਆ ਸੋ ਸਾਇਮ ਕਹਿੰਦਾ ਸੀ ਵੀ ਯਾਰ ਆਪਾਂ ਉੱਥੇ ਲਾਜ਼ਮੀ ਵਲੌਗ ਪਾਉਣਾ ਵਾ ਤੇ ਇੱਕੋ ਹੀ ਹਾਂ ਇੱਕੋ ਹੀ ਸ਼ੈ ਲਾਈਵ ਇੱਕੋ ਹੀ ਦੇਖਣ ਨੂੰ ਮਿਲਣੀ ਹੈ ਸਭ ਨੂੰ ਕਿਉਂਕਿ ਉਹੀ ਸਾਰਾ ਕੁਝ ਇੱਥੇ ਕੰਮਕਾਰ ਜੋ ਵੀ ਆ ਕਹਿੰਦੇ ਆ ਦੇ ਦੇਖਣੀ ਆ ਕਹਿੰਦਾ ਹੋ ਵੀ ਮੈਂ ਜਦੋਂ ਨਹੀਂ ਹੁੰਨਾ ਉਦੋਂ ਪਾ ਲਿਆ ਕਰੂੰ ਲੇਕਿਨ ਮੈਂ ਇਹਨੂੰ ਕਿਹਾ ਸੀ ਕਿ ਤੂੰ ਇੱਥੋਂ ਹੀ ਵਲੌਗ ਮਤਲਬ ਆਪਦਾ ਨਾ ਇਹੀ ਮੇਰੇ ਵਾਲੇ ਵਲੌਗ ਦੇ ਵਿੱਚ ਆ ਜਾ ਕਰ ਆਇਆ ਕੀ ਕਰ ਤੂੰ ਸ਼ੁਰੂ ਕਰ ਲਿਆ ਕਰ ਇਹਦੇ ਵਿੱਚ ਹੀ ਆਪਦਾ ਬੋਲ ਲਿਆ ਕਰ ਉਹਦੇ ਵਿੱਚ ਗੱਲਾਂ ਬਾਤਾਂ ਸਾਂਝੀਆਂ ਕਰਿਆ ਕਰ ਸਾਰਿਆਂ ਦੇ ਨਾਲ ਤਾਂ ਕਿ ਕੋਈ ਟੈਨਸ਼ਨ ਪਰੇਸ਼ਾਨੀ ਨਾ ਹੋਵੇ ਇੱਕੋ ਵਲੌਗ ਦੇ ਵਿੱਚ ਹੀ ਆਪਾਂ ਸਾਰੇ ਜਣੇ ਆ ਜੀਏ ਤੇ ਮਾਸ਼ਾਅੱਲਾ ਮਾਸ਼ਾਅੱਲਾ ਵੱਡੀ ਦਾ ਪਤਾ ਨਹੀਂ ਦੋਹਾਂ ਦਿਨਾਂ ਜੀ ਹੋ ਗਈ ਤੂੰ ਇਹਦਾ ਨਹੀਂ ਹੋਈ ਤੈਨੂੰ ਦੱਸਾਂ ਗਏ ਨਹੀਂ ਮੈਨੂੰ ਲੱਗਦੀ ਹੈ ਕਸਮ ਪੁੱਠਾ ਮਾਸ਼ਾਅੱਲਾ ਬਹੁਤ ਸੋਹਣਾ ਕੱਢਣ ਲੱਪੀ ਜਾਂਦੇ ਹੈ ਨਾ ਬਣਾਇਆ ਹੋਇਆ ਰੱਜੀ ਮਤਲਬ ਆ ਵਾ ਵਾ ਪਾਈ ਦੀਆਂ ਬਾਗਾਂ ਕੰਨਾਂ ਦੇ ਵਿੱਚੋਂ ਨਹੀਂ ਮੈਂ ਬੋਲਦਾ अच्छा। ਆ ਗੋਖਾ ਦਿਨ। ਇਹ ਸਾਰਾ ਕੁਝ ਵਿਖਾਉਂਗਾ ਬਾਈ। ਏਡਾ ਤਾਂ ਮੈਨੂੰ ਦੋਵਾਂ ਦਿਨਾਂ ਚ ਵੇਖਿਆ ਏਡਾ ਹੈਰਾਨ ਕਰੀ ਜਾਂਦਾ ਨਾ। ਹੈ। ਸਹੀ ਹੈ, ਸਹੀ ਹੈ। ਲੋ ਜੀ ਮਾਸ਼ੱਲਾ। ਐਮਬਰ ਆਪਣੀ ਬਹੁਤ ਸੋਹਣੀ ਲੱਗਦੀ ਪਈ ਆ। ਤੂੰ ਜਿਹੜੇ ਇੰਨੇ ਇੰਨੇ ਦਿਨਾਂ ਤੋਂ ਕੰਮ ਨਾ ਕਰਨ ਦਿੰਨਾ ਤੇ ਨਾ ਤੂੰ ਨਹੀਂ ਹੁੰਦਾ ਤਾਂ ਕੰਮ ਨਹੀਂ ਪਿੱੜਦੇ। ਜਿਹੜੀਆਂ ਇਹ ਸਾਰਾ ਸਮਾਨ ਲਿਆਂ ਤਾਂ ਸੋਨੂੰ ਤੇਲ ਲਾ ਕੇ ਧੁੱਪੇ ਰੱਖਿਆ। ਅੱਛਾ। ਤੇ ਆ ਹੁਣ। ਠੀਕ ਆ। ਠੀਕ ਹੋ ਗਿਆ। ਮਤਲਬ ਮੇਰੇ ਤੋਂ ਇਲਾਵਾ ਕੰਮ ਬਹੁਤ ਹੋ ਗਿਆ। ਮੈਂ ਘਰੋਂ ਚੱਲ ਜਾਂ। ਚੱਲ ਜਾ। ਲੋ ਜੀ ਆਪਾਂ ਉਹ ਰੈੱਡ ਫਲੈਗ ਜਾਂ ਮਿਲ ਗਿਆ। ਬਾਕੀ ਨਾਲ ਰੱਖੇ ਖੈਰ ਸੋਕ ਬੜਾ ਆਤੀਆਂ ਲੋਕਾਂ ਦੀਆਂ ਵਿਖਾਈਆਂ ਵੀ ਨਹੀਂ ਨਹੀਂ ਆ ਵੱਡੀ ਗਈ ਆ ਆ ਕਣਕ ਨੂੰ ਹੱਥ ਲੱਗਣਾ ਮੈਂ ਹਾਰਵੈਸਟਰ ਲੱਗਣਾ ਢੂੜੀ ਵਾਲਾ ਕਿਦੋਂ ਲੱਗਣਾ ਅੱਜ ਕੇ ਕੱਲ ਕੱਲ ਆਪੇ ਆਪਣੇ ਵੀ ਹਾਰਵੈਸਟਰ ਕਿਦੋਂ ਲੱਗਣਾ ਇੱਥੇ ਪਰਸੋਂ ਪਰਸੋਂ ਲੈ ਕੱਲ ਆਪਣੀ ਵੱਡੀਆਂ ਨਹੀਂ ਕੱਲ ਆਪਣੀ ਵੱਡੀਆਂ ਨਹੀਂ ਟ੍ਰੈਪਰ ਨਾਲ ਲੋ ਜੀ ਸਵੇਰੇ ਕਣਕ ਨਹੀਂ ਲਾਈ ਸੀ ਇੱਥੇ ਤੇ ਕੋਈ ਨੂੰ ਪਤਾ ਸੀ ਜ ਐਨ ਮੂੰਹ ਕੀਤਾ ਤੇ ਗਾਲਾਂ ਪੈਣੀਆਂ ਹੂੰ ਤੋ ਹਵਾ ਐਨ ਨੂੰ ਸੋਨੇ ਫੇਰ ਵੀ ਐਨ ਕੀਤਾ ਅਸਾਂ ਤੁੱਦਲ ਫੇਰ ਵੀ ਆ ਹੀ ਗਈ ਚਲੋ ਕੋਈ ਨਹੀਂ ਉਹ ਤਾਂ ਖੈਰ ਆ ਲੋ ਜੀ ਸੁਬਾ ਇਨਸ਼ਾਅੱਲਾ ਆਪਣੀਆਂ ਵੀ ਕਣਕ ਆਪਣੀ ਕਣਕ ਮੇਰੇ ਹੱਥ ਲਾ ਜਾਣਾ ਵਾ ਤੇ ਸਾਹਮਣੀ ਮਾਮੁਕਾਦਮ ਰੱਬਾ ਵਾ ਸੋ ਇਨਸ਼ਾਅੱਲਾ ਉਹ ਵੀ ਆਪਾਂ ਵੜਾਉਣੀਆਂ ਤੇ ਪਰਸੋਂ ਉੱਥੇ ਹਾਰਵੈਸਟਰ ਚੱਲਣਾ ਵਾ ਉਹ ਵੀ ਤੁਹਾਨੂੰ ਸਾਂਝਾ ਕਰਾਂਗੇ ਜਰੂਰ ਤੇ ਚਿਸਤੀ ਕੀ ਹਾਲ ਚਾਲੀ ਠੀਕ ਹੈ ਨਾ ਅਸਲਾਮੁਅਲੈਕਮ ਉਹ ਬੋਲਦਾ ਬੋਲਦਾ ਨਹੀਂ ਕੀ ਹੋਇਆ ਈ ਚਿਸਤ ਢਿੱਲਾ ਹੋ ਗਿਆ ਚਿਸਤ ਢਿੱਲਾ ਹੋਇਆ ਪਿਆ ਉਹ ਢਿੱਲਾ ਹੋਇਆ ਪਿਆ ਹੈ ਜੀ ਠੀਕ ਆ ਮੈਂ ਅੱਛਾ ਲਓ ਜੀ ਇਹ ਤੂੜੀ ਤੇ ਸਾਰੇ ਜੀ ਇਕੱਠਾ ਕਰਕੇ ਹੁਣ ਚੱਲ ਰਿਹਾ ਵਾ ਕਿਉਂਕਿ ਪੱਠੇ ਹੋ ਗਿਆ ਖਤਮ ਮੋਕੇ ਗਏ। ਆਈ ਕੋੜੀ ਲਈ ਖੜੇ ਆ। ਬਸ ਕੋੜੀ ਲਈ ਖੜੇ ਪੱਠੇ। ਥੋੜੀ ਨੂੰ ਪੈਂਦੇ ਬਸ। ਥੋੜੀ ਲੈ ਸੋਚ ਲੋ ਹੁਣ। ਸੋਚ ਲੈਨੇ ਹੁਣ ਅੱਲਾ ਰੱਖੇ ਖੈਰ ਸੋਖ ਲੈਨੇ ਮੁੱਲ ਪੱਠੇ। ਬੀਜੀ ਵੀ ਲੈ ਜੀ। ਬੀਜ ਲੈਨੇ ਨਾਲ ਲੂਸਣ ਬੀਜ ਲੈਨੇ ਨਾਲ ਹੁਣ ਉਹ ਕਰ ਲੈਨੇ ਆ। ਲੈ ਲੈਨੇ ਮੁੱਲ। ਲੋ ਜੀ ਸैम ਸਾਹਿਬ ਲੈ ਆਏ ਕੱਢ ਕੇ ਬਾਹਰ ਐmber ਨੂੰ। ਤੇ ਲਾਲੂ ਕੇ ਕੜਿਆੜਾ ਬੜੇ ਸਕੂਨ ਆ ਫਰਾਕੀ ਕਹਿੰਦੇ ਵੀ ਉਸਤਾਦ ਲੈ ਗਿਆ ਵਾ। ਰਸੀ ਪਾਤੀ ਤੂੰ ਐਡੀ ਪੈੜੀ ਲੱਗਣ ਦੀ ਏਦਾਂ ਲੱਗਦਾ ਜਿਵੇਂ ਉਹ ਚੰਗੜਾ ਨਹੀਂ ਹੁੰਦੀ ਓਡਾਂ ਦੀ। ਨੇ ਹੁਣ ਕਰੇ ਕੋਈ ਕੁਝ ਨਹੀਂ ਹੁਣ ਚੜਨਾ ਕਿਨੇ ਉੱਤੇ ਹਮਦਾਨ ਨਹੀਂ ਚੜਨਾ ਸੀ ਦਾਨ ਪਿੰਪੇਲ ਮੈਂ ਚਾਹਦਾ ਫਿਰ ਇੰਚਾ ਸ਼ਾਸਵਰ ਸਾਬ ਆਪ ਸੁਣਾਓ ਚਾਚਾ ਜੀ ਕੀ ਹਾਲ ਹੈ ਬਿਹਤਰੀਨ ਐਨੂੰ ਐਮਬਰ ਦੀ ਮੈਂ ਕਿ ਸਵਾਰੀ ਵੇਖ ਕੇ ਇਹ ਸੁੱਤਾ ਪਿਆ ਸੀ ਅੱਛਾ ਸੁੱਤਾ ਪਿਆ ਉੱਠ ਕੇ ਆਇਆ ਮੈਂ ਕਿ ਦੇਖੀ ਇਹਨਾਂ ਸਵਾਰੀ ਜ਼ਰਾ ਕੈਸੀ ਕਰਾਰੇ ਚਾਚਾ ਤੂੰ ਜਾਣਨਾ ਜਿੱਦਣ ਚੜਿਆ ਆ ਕੇ ਭੱਜ ਕੇ ਚਾਚਾ ਹੁਣ ਭੱਜ ਕੇ ਚੜਨ ਯੋਗ ਨਹੀਂ ਹੋਇਆ ਨਹੀਂ ਚੱਲ ਆਪਾਂ ਖੜੀ ਕਰ ਲਾਂਗੇ ਫੇਰ ਚੜ ਜੀ ਹਾਂ ਖੜੀ ਕਰਕੇ ਚੜ ਜਾਂਦੇ ਹਾਂ ਬਈ ਠੀਕ ਐ ਲੋ ਜੀ ਹੁਣ ਰੱਸਾ ਫੜਨਾ ਅੱਗੋਂ ਚਲੋ ਜੀ ਲੋ ਜੀ ਸैम ਸਾਹਿਬ ਬੈਠੇ ਆ ਘੋੜੀ ਤੇ ਅਸੀਂ ਨਾ ਕਿੱਥੋਂ ਆਏ ਆ ਵਿੱਚੋਂ ਵਾਹਣੋ ਵਾਣੀ ਵਿੱਚੋਂ ਵਿੱਚ ਖਾਲਿਆ ਬੰਨੇ ਟੱਪਦੇ ਹੋਏ ਤੇ ਅੱਜ ਐਂਪਰ ਲੈ ਕੇ ਆ ਗਈ ਆ ਸਾਹਮਣੇ ਸਾਨੂੰ ਅਲੀ ਸਾਹਿਬ ਨਜ਼ਰ ਆ ਰਹੇ ਸੀ ਤੇ ਅਸੀਂ ਪਹੁੰਚ ਐ ਇਸ ਘਾਲੀ ਕੋ ਚੱਲੀਏ ਵੇਲਾ ਕਿੱਥੋਂ ਤੁਰੇ ਤੇਰੇ ਮਗਰ ਅਸੀਂ ਆਲੀ ਖਤਰੇ ਮੋਲ ਖਤਰੇ ਮੋਲ ਕੇ ਤੇਰੇ ਮਗਰ ਆਏ ਆ ਤੇ ਵਾਵਾ ਦਿਨ ਹੋ ਗਿਆ ਸੀ ਢੜਲ ਪੋਣਾ ਆ ਢੜਲ ਪੋਣਾ ਆਲੀ ਢੜ ਨਾਲ ਲਿਪਦਾ ਪਿਆ ਮੈਂ ਕਿਹਾ ਯਾਰ ਵੀ ਸਾਰਿਆਂ ਨੂੰ ਖਾ ਦੀਏ ਵੀ ਅਲੀ ਢੜ ਕਿਦਾਂ ਲਿਪਦਾ ਪਿਆ ਹੈ ਤੇ ਵਾਹ ਜੀ ਵਾਹ ਢੜ ਲਿਪੀ ਪਈ ਆਲੀ ਆ ਉਰਲੇ ਪਾਸੇ ਦਿੱਤੇ ਹਨਾ ਅੱਛਾ ਦੂਜੀ ਵਾਰੀ ਇੱਕ ਵਾਰੀ ਪਹਿਲੇ ਲਾ ਕੇ ਫਿਰ ਦੂਜੀ ਵਾਰੀ ਆਉਣਿਆ ਅਰੇ ਦੂਜੀ ਵਾਰੀ ਹਾਂ ਫਿਰ अच्छा अच्छा चलो फिर ਤਾਂ ਸਹੀ ਹੋ ਗਿਆ ਇਹ ਤੇ ਉਧਰ ਆਉਣਾ ਆਪਣੇ ਵਾਲੇ ਪਾਸੇ ਆਹ ਫੈਨ ਵਾਲੀ ਲੱਪਣ ਉਹਲੇ ਪਾਣੀ ਛੱਡਿਆ ਉਹਨੂੰ ਛੱਡਿਆ ਆਪੋ ਹੈ ਨਹੀਂ ਉੱਥੇ ਹੈਗਾ ਛੱਡਿਆ ਹੋਇਆ ਪਾਣੀ ਉਹਦੇ ਵਿੱਚ اچھا اچھا ਫਿਰ ਤਾਂ ਸਹੀ ਹੈ ਫਿਰ ਉੱਥੇ ਆ ਜਾ ਚਲੋ ਫਿਰ ਤਾਂ ਸਹੀ ਹੋ ਗਿਆ ਲਓ ਜੀ ਐਮਬਰ ਨੂੰ ਅਸੀਂ ਕਿੱਥੋਂ ਵਿੱਚ ਲੈ ਕੇ ਆਏ ਹੁਣ ਉੱਤਰਦਾ ਨਹੀਂ ਸਹਿਮ ਸਹਿਮ ਉੱਤਰਦਾ ਨਹੀਂ ਪਿਆ ਕਿਉਂ ਕਹਿੰਦਾ ਵੀ ਜੁੱਤੀ ਨਹੀਂ ਪਾਈ ਤੇ ਥੱਲੇ ਆ ਨਾ ਕਣਕ ਦਾ ਬਾੜਾ ਤੇ ਪੈਰਾਂ ਹੀ ਵੱਜਣਾ ਫਿਰ ਕਾਂ ਕਰਕੇ ਖਾਲੇ ਕੰਨ ਲਾਥੀ ਆ ਮੈਂ ਖਾਲਾ ਟੱਪਣ ਲੱਗੀ ਖਾਲਾ ਵਾ ਡੂੰਗਾ ਸੀ ਮੈਂ ਕਹੇ ਲਾਥੀ ਆ ਕਹਿੰਦਾ ਨਹੀਂ ਲੱਥਣਾ ਇਦਾਂ ਟੱਪਿਆ ਚੱਲ ਫਿਰ ਹੁਣ ਚਲੀਏ ਚਲੋ ਚਲੋ ਜੀ ਕਾਈ ਆ ਇਹਨਾਂ ਨੇ ਹੁਣ ਵਾਵਾ ਕੀਤਾ ਹੋਇਆ ਵਾ ਆਸੇ-ਪਾਸਿਓਂ ਗਿੱਲੀ ਕਰ ਲਈ ਇਸ ਪਾਣੀ ਛੱਡ ਕੇ ਤੇ ਗਾਰਾ ਬਣਾ ਲਿਆ ਵਾ ਤੇ ਹੁਣ ਨਾ ਪਲੇਟਾਂ ਦੇ ਨਾਲ ਉੱਤੇ ਸਿਟ ਕੇ ਤੇ ਧੜ ਲੱਪ ਲਿਪਦੇ ਪਏ ਆ ਸੋ ਤਿੰਨ ਚਾਰ ਜਣੇ ਲੱਗੇ ਹੁਣ ਉਧਰ ਆਪਣੇ ਵਾਲੇ ਪਾਸੇ ਹੁਣ ਆਹ ਭਾਜੀ ਲੱਗੇ ਹੋਏ ਆ ਜੀ ਗਾਰਾ ਬਣਾਉਣ ਥੋੜੇ ਦੇ ਨਾਲ ਨਾ ਗਾਰਾ ਬਣਾ ਬਣਾ ਕੇ ਪਤਲਾ ਕਰ ਕਰਕੇ ਮਿੱਟੀ ਨੂੰ ਤੇ ਗਾਰਾ ਦੇ ਉੱਤੇ ਸਿੱਟੀ ਜਾਣਾ ਤੇ ਧੜ ਲਿਪੀ ਜਾਣੀ ਆ ਵੀ ਜਿਹੜਾ ਸੀਜ਼ਨ ਆ ਫਿਰ ਆਰਾਮ ਸਕੂਨ ਦੇ ਨਾਲ ਧੜ ਲਿਪੀ ਚ ਨਿਕਲ ਜਾਂਦਾ ਵਾ ਕੁਝ ਲੋਕ ਤਾਂ ਵੈਸੇ ਤੂੜੀ ਇੱਦਾਂ ਹੀ ਚੁੱਕ ਲੈਂਦੇ ਆ ਸੋ ਇਹ ਮੇਰਾ ਹਲ ਕੱਢੀ ਹੋਈ ਉਹਦੀ ਦੂਜੇ ਦੀ ਥ੍ਰੈਸ਼ਰਾਂ ਦੀ ਕੱਢੀ ਆ ਸੋ ਥ੍ਰੈਸ਼ਰ ਦੀ ਤੂੜੀ ਵੀ ਵਧੀਆ ਵਾ ਲੇਕਿਨ ਚੈਪਰ ਵਾਲੀ ਵੀ ਜਿਹੜਾ ਉਹ ਉਹ ਵੀ ਕਰਦੇ ਹੁੰਦੇ ਆ ਆਪਣੇ ਵਾਲੇ ਪਾਸੇ ਤੇ ਸਵੇਰੇ ਆਪਣਾ ਲੱਗਣਾ ਦੂਜਾ ਪਰਸੋਂ ਹਾਰਵੈਸਟਰ ਲੱਗਣਾ ਵਾ ਸੋ ਉਹਦੇ ਨਾਲ ਫੇੜੀ ਤੂੜੀ ਬਣਨੀ ਉਹ ਚੈਪਰ ਦੀ ਬਣਨੀ ਹੈ ਹੈ ਹਾਂ ਜੀ ਜਿੰਦਾਬਾਦ ਗਾਰਾ ਬਣਾਇੰਦਾ ਵੇ ਹਾਂ ਜੀ ਵੇਖਣ ਉਹ ਮੈਂ ਕਿ ਘੋੜੀ ਫੜੀ ਸੀ ਮੈਂ ਕਹਾ ਵੀ ਨਹੀਂ ਉਹ ਡਰਾ ਦਿੰਦਾ ਯਾਰ ਤੂੰ ਆ ਜਾ ਉਰੇ ਨਹੀਂ ਮੈਂ ਨਹੀਂ ਆਣਾ ਕਿਉਂ ਤੂੰ ਡਰਦਾ ਨਹੀਂ ਡਰਦਾ ਅੱਲਾ ਦਾ ਬੰਦਾ ਉਹ ਤੂੰ ਡਰਦਾ ਇੱਕ ਦਿਨ ਬੰਦਾ ਕਹਿੰਦਾ ਬਾਈ ਕਹਿੰਦਾ ਵੀ ਅਲੀ ਨੂੰ ਬਾਹੋ ਘੋੜੀ ਤੇ ਤੇ ਮੈਂ ਕਹਾ ਵੀ ਚਾਚਾ ਪਾ ਅਲੀ ਨਹੀਂ ਬਹਿ ਸਕਦਾ ਘੋੜੀ ਤੇ ਘੋੜੀ ਨੂੰ ਕਿਤੇ ਬਾਹੂ ਘੋੜੀ ਨੂੰ ਮਰ ਤੇ ਉਹਨੂੰ ਕਹਿਣਾ ਹੀ ਬਾ ਦਿੰਦਾ ਆਹੋ ਆਹੋ ਲਓ ਜੀ ਆਹ ਗਾਰਾ ਬਣਦਾ ਪਿਆ ਇਦਾਂ ਅਲੀ ਸਾਹਿਬ ਇਹ ਤੂੰ ਕਹੀ ਨਾ ਸਿੱਟਦਾ ਪਿਆ ਉੱਤੇ ਅਲੀ ਬੰਨੀਆਂ ਲਾਈਆਂ ਤੇ ਹੁਣ ਦੂਸਰੀ ਵਾਰੀ ਹੁਣ ਬਣ ਗਿਆ ਵਾ ਹਾਂ ਇਹਨੇ ਮਾੜਾ ਮਾੜਾ ਜਿਹਾ ਸਹੀ ਕਾਰਜਕਮ ਵਿੱਚ ਕੀਤੀ ਜਾਣਾ ਬਹੁਤ ਸਿੱਟੀ ਆਉਣਾ ਹੈ ਨਾ ਚਲੋ ਫਿਰ ਤਾਂ ਸਹੀ ਹੋ ਗਿਆ ਆ ਜਾ ਡੇਰੇ ਨੂੰ ਉੱਥੇ ਹੈਂ ਢੜ ਦੀ ਸ਼ਵਾਨਿੰਗ ਆਉਗੀ ਢੜ ਦੀ ਕੀ ਆਉਗੀ ਉੱਚੀ ਬੋਲ ਸ਼ਵਾਨਿੰਗ ਸ਼ਵਾਨਿੰਗ ਅੱਛਾ ਢੜ ਦੀ ਸ਼ਵਾਨਿੰਗ ਆਉਗੀ ਠੀਕ ਹੈ ਭਾਈ ਹੈ ਵਾ ਜੀ ਵਾ ਸਾਨੂੰ ਬੰਦਾ ਟੱਕਰ ਗਿਆ ਹੈ ਕੈਮਰਾਮੈਨ ਕੈਮਰਾਮੈਨ ਟੱਕਰ ਗਿਆ ਸੁਣਾ ਕਿਦਾਂ ਫਟ ਫਾਟ ਵਧੀਆ ਹਣੇ ਥੋੜੀ ਦੇਰ ਪਹਿਲਾਂ ਹੁਣੇ ਥੋੜੀ ਦੇਰ ਪਹਿਲਾਂ ਹੀ ਆਇਆ ਮੈਂ ਤੈਨੂੰ ਉਦੋਂ ਵੀ ਕਿਹਾ ਸੀ ਵੀ ਮੈਨੂੰ ਸ਼ਹਿਰੋਂ ਸ਼ਹਿਰ ਛੱਡਿਆ ਫਿਰ ਮੈਂ ਕਿਹਾ ਸ਼ਹਿਰ ਲੈ ਜਾ ਹੈ ਕੀ ਕਹਿੰਦਾ ਛੱਡਣ ਵੀ ਤੇ ਲੈਣ ਹੀ ਹੈ ਹਾਂ ਤੇ ਪਰਸ ਬਾਕੀ ਹੋਰ ਫਿੱਟ ਆ ਸਾਹਿਬ ਵਧੀਆ ਫਿੱਟ ਆ ਮੁਬਾਰਕ ਹੋਵੇ ਅੱਧੀ ਕਹਿਣਾ ਮੈਨੂੰ ਫੜਾ ਜੀ ਹਾਂ ਲੈ ਸਾਡਾ ਸਵਾਰ ਚੈੱਕ ਕਰੋ ਕਾਲਿਆਂ ਚੋਂ ਨਿਹਾਰਾਂ ਵਿੱਚੋਂ ਦਰਿਆਵਾਂ ਚੋਂ ਆਈ ਲੰਘ ਚਸ ਕਰਾ ਦੇ ਯਕੀਨ ਕਰਿਆ ਦੇਖ ਮੋਹਲ ਚੈੱਕ ਕਰ ਮਾਹੌਲ ਚੈੱਕ ਕਰੋ ਜੀ ਇਹ ਆਪਾਂ ਦਾ ਮਾਹੌਲ ਆ ਕੀ ਬਾਤ ਮੁਬਾਰਕ ਹੋਵੇ ਕਸਮੇ ਮੈਨੂੰ ਬੜੀ ਖੁਸ਼ੀ ਆ ਕੇ ਦੇਖ ਕੇ ਆਹ ਮੁਬਾਰਕ ਹੁਣ ਜਿੱਦਣ ਖੁਸ਼ੀ ਵਿੱਚ ਉਧਰ ਹੋਣੀ ਜਦੋਂ ਤੂੰ ਚੜਿਆ ਆਪਣਾ ਲੱਥੀ ਚੜਿਆ ਲੱਥੀਏ ਤੇ ਆਇੰਗੇ ਉੱਤੇ ਹਲੇ ਨਹੀਂ ਮੇਰਾ ਦਿਮਾਗ ਖਰਾਬ ਹੈ ਕਿਉਂ ਹੈ ਕਿਉਂ ਯਾਰ ਚੜਹਾ ਕੀ ਮਸਲਾ ਨਾ ਨਾ ਫਨੀ ਮੂਮੈਂਟ ਨਹੀਂ ਕਰਨਾ ਹਲੇ ਫਨੀ ਇਹ ਬਣਾ ਦੇ ਹੋ ਜਾਏਗਾ ਤੇ ਕੀ ਸਾਰੇ ਦੇਖਣ ਵਾਲਾ ਨੂੰ ਥੋੜਾ ਫਨੀ ਮੂਮੈਂਟ ਨਜ਼ਰ ਆ ਜਾਏਗਾ ਉਹ ਮੁੰਡੇ ਨੂੰ ਪਿੱਛੇ ਰੱਖੀ ਕੋੜੀ ਲਾਤਨਾ ਮਾਰ ਦਵੇ ਤੇ ਬਾਕੀ ਇਹ ਬੜਾ ਸਕੂਨ ਆ ਹੁਣ ਤੇ ਸਕੂਟਰ ਸੀ ਵੇਚਤਾ ਆਪਦਾ الحمدللہ ਨਾ ਮੈਨੂੰ ਲੱਗ ਗਿਆ ਸੀ ਪਤਾ ਉਹ ਤੇ ਮੈਂ ਕਿਹਾ ਵੀ ਯਾਰ ਕੋੜੀ ਟ੍ਰੇਨ ਕਰ ਲਈਏ ਹੁਣ ਸਕੂਟਰਾਂ ਨੂੰ ਛੱਡ ਤੇ ਇਦਾਂ ਜਾਇਆ ਕਰੀਏ ਹੈ ਮਾੜਾ ਕਿੱਧਰ ਨੂੰ ਉਹ ਕੋੜੀ ਲੱਗੇ ਆ ਡਰ ਕੀ ਨਾ ਤੇ ਸੈਮ ਉਹਦੇ ਥੱਲੇ ਹੁਣ ਇਹ ਤਾਂ ਬਹੁਤ ਲੱਭੀ ਸੈਮੀ ਸੋਨਾ ਲੱਗ ਰਿਹਾ ਸੈਮ ਰਸੇ ਪਾਏ ਸੀ ਕਰ ਲੋ ਸੈਮ ਹੁਣ ਨਾ ਰਸੇ ਪਾਏ ਆ ਆ ਨਹੀਂ ਆਦੇ ਆਪਣੇ ਵੀ ਪਾਏ ਆ ਨਹੀਂ ਨਹੀਂ ਕੋੜੀ ਉਹ ਸੱਚਾ ਯਾਰ ਫਰਾਕੀਆ ਨਹੀਂ ਸੀ ਇਹਦੀ ਅੱਜ ਉਹ ਸਾਡਾ ਉਸਤਾਦ ਲੈ ਗਿਆ ਇਹਨੂੰ ਦੱਸਾ ਪਾਤਾ ਮਾਫਲੋ ਤਾਂ ਦੇਖੇਗੇ ਉਹ ਇੱਥੇ ਹਾਂ ਚਾਚਾ ਉਹ ਮੈਂ ਕਿਹਾ ਇਹ ਟੋਸ ਮੈਂ ਸਮਝਿਆ ਸਵਾਰ ਆ ਬੈਠਾ ਉਹਦੇ ਦੂਰੋਂ ਅੱਛਾ ਸਵਾਰ ਬੈੰਦਰ ਮੈਂ ਆ ਬੈ ਸਵਾਰ ਹੀ ਆ ਇਹ ਸਾਡਾ ਨਵਾਂ ਸਵਾਰ ਤਿਆਰ ਹੋ ਗਿਆ ਵਾ ਭਾਈ ਅਸਲ ਤੇ ਤੱਕਰ ਪਤਾ ਜੀ ਪਹਿਲੇ ਪ੍ਰੋਬਲਮ ਹੁੰਦੀ ਸੀ ਵੀ ਮੈਂ ਸੋਚਿਆ ਵੀ ਸਵਾਰ ਬਹੂਗਾ ਜਾਂ ਬਾਕੀ ਹੈਨਾ ਅੱਗੇ ਜਾ ਕੇ ਬਾਰੋ-ਬਾਰ ਲੈ ਕੇ ਮੁੜ ਜਾਂਦੇ ਆ ਸਵੇਰ ਨੂੰ ਅੱਜ ਸਵਾਰ ਹੈ ਨਹੀਂ ਸੀ ਅੱਜ ਸ਼ਰਾਮ ਸਕੂਲ ਨਾਲ ਸਾਮ ਨੇ ਕੜਿਆਲਾ ਲਾਇਆ ਘੋੜੀ ਨੂੰ ਬਾਹਰ ਕੱਢੀ ਬਿਲਕੁਨ ਰੱਸਾ ਫੜ ਮੇਰਾ ਰੱਸਾ ਫੜਿਆ ਇਹ ਛਲਪਾ ਮਾਰਿਆ ਉੱਤੇ ਤੇ ਅੱਗੇ ਲੈ ਕੇ ਅਲੀ ਸਾਹਿਬ ਨੂੰ ਇੱਥੇ ਨਜ਼ਰ ਆਇਆ ਧੜਲੇਪਰਾ ਉਹ ਵਿੱਚੋਂ ਦੀ ਅਸੀਂ ਤੁਰਿਆ ਸਾਨੂੰ ਹੋਰ ਗੱਲ ਹੀ ਸਮਝ ਨਹੀਂ ਆਈ ਇਸ ਕਿਾ ਚਲੋ ਵਿੱਚੋਂ ਵਿੱਚ ਤੁਰੇ ਜਾਂਦੇ ਆ ਆਦਤ ਬਣ ਗਏ ਨਾ ਆ ਵੀ ਡੇਰੇ ਨੂੰ ਜਰਾ ਵਿੱਚੋਂ ਮੈਂ ਕਿਹਾ ਹੋ ਜੀਏ ਤਾਂ ਕਿ ਵੀ ਥੋੜਾ ਝਾਕਾ ਉੱਤਰ ਜਵੇ ਦਾ ਚੰਗਾ ਚੰਗਾ ਆ ਗਿਆ ਹੈ ਨਾ ਇਨਸ਼ਾ ਅੱਲਾਹ ਹਾਂ ਹਾਂ ਅੱਲਾਹ ਕਰੇ ਹਫਤੇ ਦੋ ਹਫਤੇ ਦਾ ਖਾਣਾ ਇਹਨਾਂ ਦਾ ਸਵਾਰੀ ਕਰਾਂਗੇ ਆਪਾਂ ਇਨਸ਼ਾ ਅੱਲਾਹ ਇਨਸ਼ਾ ਅੱਲਾਹ ਤੇ ਢੇਰ ਖਾ ਲਓ ਸਾਰਿਆਂ ਨੂੰ ਤਾਂ ਕਿ ਭਾਈ ਅੱਪਤਾ ਵੀ ਤਰਬਾ ਆ ਗਿਆ ਕਿ ਉੱਤ ਕੈਮ ਹੋ ਜਾ ਅਈ ਤੇ ਗਾਲ ਪਈ ਪਈ ਵਿੱਚ ਮੈਨੂੰ ਬੜੇ ਖੁਸ਼ ਹੋਏ ਇਹਦਾ ਘੋੜੀ ਦੇਖ ਕੇ ਨੇ ਇੱਥੇ ਅਚਾ ਚਲੋ ਜਾਨਵਰ ਖੁਸ਼ੀ ਹੋਈ ਯਕੀਨ ਕਰ ਮੈਂ ਆਉਣ ਲੱਗਾ ਸੀ ਹੁਣ ਪਹੁੰਚੋ ਕਿਸੇ ਪਾਸੇ ਪਹੁੰਚੋ ਇੱਥੇ ਮੈਂ ਉੱਥੇ ਆ ਰਿਹਾ ਲੋ ਜੀ ਆ ਗਈ ਆ ਘੋੜੀ ਘਰ ਨੂੰ ਹੈ ਅੰਦਰ ਜਾਣ ਦੇ ਭਾਈ ਰਾਹ ਛੱਡਿਓ ਮੜਾ ਅਜ ਲੋ ਜੀ ਸੁਣਾਓ ਜੀ ਕੀ ਹਾਲ ਚਾਲਾ ਹੋਰ ਜੀ ਬਹੁਤ ਜੇਸੇ ਠੀਕ ਆ ਅਲਹਮਦੁਲਿਲਾ ਸ਼ੁਕਰ ਆਉਤ ਜੇਸੇ ਠੀਕ ਆ ਕੀ ਹਾਲ ਹੈ ਅਰ ਜੀ ਕੀ ਹਾਲ ਹੈ ਹਾਂ ਠੀਕ ਓਏ ਠੀਕ ਠਾਕ ਉਸਤਾਦ ਜੀ ਮੈਂ ਛਾਪਾ ਹੀ ਮਾਰਿਆ ਅਚਾਨਕ ਨਹੀਂ ਹੋਈ ਬਾਤ ਆਨ ਗੱਲ ਅਸੀਂ ਗਾਂ ਗਏ ਸੀ ਕਿੱਥੇ ਗਏ ਸੀ ਨਜ਼ੀਰ ਅੱਲੇ ਅੱਛਾ ਅੱਛਾ ਤੇ ਫਿਟਾ ਓਕੇ ਜਾਨਵਰ ਹੁਣ ਹਾਂ ਮਾਸ਼ਾ ਅੱਲਾਹ ਕੋਡ ਨਹੀਂ ਮਾਸ਼ਾ ਅੱਲਾਹ ਹੁਣ ਸਹਿਮ ਆਪ ਚੜਨ ਲੱਪਿਆ ਵਾ ਤੇ ਸਵਾਰ ਹੁੰਦਾ ਸੀ ਤੇ ਹਲੇ ਵੀ ਹੁੰਦਾ ਹੀ ਆ ਉਹਨੇ ਕਿਹਾ ਵੀ ਆਪ ਯਾਰ ਮੜਾ ਜੈਨੂ ਨਾ ਆਪ ਚੜੋ ਤੇ ਸਹਿਮ ਆਪ ਮਾਸ਼ਾਅੱਲ ਚੜਨ ਲੱਪਿਆ ਅੱਜ ਹੁਣ ਤੇ 2-3 ਦਿਨ ਹੋ ਗਏ ਆ ਤੇ ਚੜਿਆ ਵੀ ਜ਼ਿੰਦਗੀ ਚ ਪਹਿਲੇ ਕਹਦੀ ਕਿਸੇ ਘੋੜੀ ਤੇ ਨਹੀਂ ਗਾ ਅੱਛਾ ਜੀ ਤੇ ਪਹਿਲੀ ਵਾਰੀ ਆਪਦੇ ਅਸੀਂ ਇੱਥੇ ਹੁਣ ਹੁੰਦੀਆਂ ਨਹੀਂ ਨਾ ਘੋੜੀਆਂ ਪਠਾਨ ਵਾਲੀ ਘੋੜੀ ਐ ਇੱਕ ਤਾਂ ਹੋਰ ਹਾਂ ਤੇ ਇਹਨੂੰ ਮੈਂ ਦਿਨ ਕਿਹਾ ਮੈਂ ਕਿਹਾ ਚਾੜੇ ਨਾ ਤੇ ਕਹਿੰਦਾ ਨਹੀਂ ਜਿੱਦਨ ਚੜਿਆ ਆਪਦੇ ਤੇ ਚੜਨੀ ਪਹਿਲੇ ਦਿਨ ਇੱਕ ਦਿਨ ਆਪ ਹੀ ਚੜਿਆ ਫਿਰ ਮਾਰ ਕੇ ਛੜਪਾ ਹੋਣਿਆ ਵੀ ਹੈ ਨਹੀਂ ਕੀ ਹੋਇਆ ਇਹ ਨਹੀਂ ਕੀ ਹੋਇਆ ਇਹ ਹੈ ਕੀ ਹੋਇਆ ਇਹ ਮਾਸ਼ਾਅੱਲ ਬਹੁਤ ਤੇਰੀ ਘੋੜੀ ਸਾਈ ਸਹੀ ਹੈ ਮਾਸ਼ਾਅੱਲ ਥੈਂਕ ਯੂ ਚਾਚਾ ਬੜਾ ਸ਼ੁਕਰੀਆ ਤੇ ਅੱਜ ਤੁਸੀਂ ਕਿੱਥ ਇਹ ਤੁਹਾਡੇ ਮਗਰ ਮਗਰ ਨਹੀਂ ਤੁਸੀਂ ਹੁਣ ਦੇ ਅਸਰੇ ਉਹ ਕਿੱਥੇ ਰਹੇ ਹੋ ਭਾਈ ਜੀ ਮੈਂ ਲਾਹੌਰ ਸੀ ਕਸੂਰ ਸੀ ਕਸੂਰੋਂ ਮੁੜਿਆ ਤੇ ਹੁਣ ਉਹ ਉਧਰੋਂ ਢੇੜਾ ਲਾ ਕੇ ਤੁਸੀਂ ਤੜ ਲਿਪਦੇ ਸੀ ਉਥੋਂ ਫਿਰ ਕੇ ਡੇਰਿਆਂ ਚੋਂ ਫਿਰ ਕੇ ਫਿਰ ਵਾਪਸ ਆਇਆ ਹੁਣ ਤੁਸੀਂ ਤੜੋਂ ਲਿਪਣ ਲੱਗੇ ਆ ਮੈਂ ਉੱਥੇ ਉਹਨਾਂ ਆ ਕੇ ਵਿਖਾਉਣਾ ਸਾਰਿਆਂ ਨੂੰ ਵੀ ਤੜੇ ਦਾ ਲਿਪਦਾ ਚਾਚਾ ਮੇਰਾ ਠੀਕ ਹੈ ਸ਼ਾਬਾਸ਼ ਸ਼ਾਬਾਸ਼ ਹਾਂ ਓਕੇ ਹੋ ਗਏ ਓਕੇ ਤੇ ਮੌਜਾ ਵੀ ਮਾਸ਼ੱਲਾ ਕਿਆ ਬਾਤਾਂ ਪਹਿਲੇ ਪੁੱਜਿਆ ਹੇਠਾ ਮੈਂ ਤਾਂ ਕਹੀ ਵੀ ਤੂੰ ਨਹੀਂ ਆਏਗਾ ਅੱਲਾ ਦੀ ਕਿਸਮਤ ਵਾਰ ਨਹੀਂ ਸੀ ਬਸ ਮੈਂ ਵੈਸੇ ਬੋਰ ਹੋ ਰਿਹਾ ਸੀ ਘਰ ਉੱਤਰਿਆ ਤਾ ਤੂੰ ਹਲੇ ਆਇਆ ਆਂ ਆਉਂਦੇ ਤੂੰ ਬੋਰ ਹੋਣ ਲੱਗ ਗਿਆ ਤੇਰੀ ਕਿਹੜੀ ਜ਼ਿੰਦਗੀ ਆ ਉਹਦੇ ਬੰਦੇ ਨੂੰ ਆਪ ਪੰਜਾਂਦੇ ਆ ਹਾਂ ਹਾਂ ਲਗਾ ਮਾੜਾ ਕੇ ਉਹ ਪਨੀਰ ਲੈ ਉਹ ਬੰਦਾ ਉਹ ਪਨੀਰ oh my god oh my god ਯਾ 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 ਤੇ ਬਾਕੀ ਵਧੀਆ ਸਾਰਾ ਕੁਝ 올 ਗੁੱਡ ਸਾਰਾ ਕੁਝ ਵਧੀਆ ਸੀ ਓਕੇ ਹੋ ਗਿਆ ਵੇ ਲੈ ਉਹਨੂੰ ਮਾਜੀ ਮੋਜਾ ਮੁੜਿਆ ਸੌਰਿਆਂ ਦਾ ਵਿਆਹ ਤੇ ਪੁਰਾਣੇ ਵਾਲਾ ਰੂਪ ਖਾਇਆ ਕਿ ਨਹੀਂ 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 ਮੈਂ ਕੋਈ ਅੱਲਾ ਦੀ ਕਸਮੇ ਐਸੀ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਮੈਂ ਮੈਂ ਸਿਰਫ ਇਹ ਦੱਸਣਾ ਚਾਹੁੰਦਾ ਕਿ ਇਹ ਮੁੜਿਆ ਵਾਲਾ ਚਲੇਡੇ ਨਹੀਂ ਹੈਗੇ ਨਾ ਮੇਰੇ ਨਾਲ ਕਿਹੜੇ ਚਲੇਡੇ ਆ ਇਹ ਕਿਸਲੇ ਡਾ ਉਹ ਲਗਾ ਲਈ ਉਹ ਵੇਖੋ ਜਰਾ ਕੀ ਆ ਗਿਆ ਵਾ ਇੱਥੇ ਹੁਣ ਤੇ ਛਲੇਡਾ ਇੱਥੇ ਲੱਗਾ ਦੂਜਾ ਦੂਜਾ ਛਲੇਡਾ ਲੱਗਾ ਹੋਇਆ ਵਾ ਮਿਸਤਰੀਆਂ ਨਾਲ ਹਾਂ ਹਾਂ ਉਹ ਖੁਰਲੀ ਵਗੈਰਾ ਇਹ ਉਹ ਤਿਆਰ ਕਰ ਰਿਹਾ ਹੈ ਉਹਨੂੰ ਬਹੁਤ ਵਰਤਦੇ ਮੈਂ ਉਹਨੂੰ ਕਹਿੰਦਾ ਮੇਰੇ ਨਾਲ ਲਾਹੌਰ ਚੱਲ ਮੈਂ ਕਹਿੰਦਾ ਮੇਰੇ ਨਾਲ ਲਾਹੌਰ ਚੱਲ ਕਸੂਰ ਚੱਲ ਆਹ ਆ ਗਏ ਹੋਣੀ ਉਹ ਸੱਜ ਉਹ ਯਾਰ ਉਹਦੇ ਮਿਸਤਰੀ ਲੱਗਣੇ ਹੀ ਤਾਂ ਸਾਰਿਆਂ ਨੇ ਉੱਥੇ ਪਈ ਸਮਾਨ ਬਾਰੇ ਜਿਹੜੇ ਵੀਰ ਭਰਾ ਇਹ ਉਹਦਾਰ ਦੀ ਮਜ਼ਦੂਰੀ ਨਹੀਂ ਦਿੱਤੀ ਹਵੇਲੀ ਦਾ ਖਾਣਾ ਮਿਸ ਕਰਤਾ ਨਹੀਂ ਜਿਹੜੇ ਵੀਰ ਭਰਾ ਉਧਰੋਂ ਆਏ ਸੀ ਨਾ ਚੜਦੇ ਪੰਜਾਬ ਤੋਂ ਕਾਫੀ ਜਿਆਦਾ ਉੱਥੇ ਲੋਕ ਮਿਲੇ ਆਪਾਂ ਨੂੰ ਤੇ ਸਾਰਿਆਂ ਨੇ ਪੁੱਛਿਆ ਤੁਹਾਡੇ ਬਾਰੇ ਵੀ ਸਮਾਨ ਬਾਰੇ ਵੀ ਚੱਲਣਾ ਸੀ ਨਾ ਮੈਨੂੰ ਮਜਬੂਰੀ ਬਣ ਗਈ ਉਧਰ ਵਿਆਹ ਦੀ ਕਸਮ ਹੈ ਹਾਂ ਮੈਂ ਬਹੁਤ ਮਿਸ ਕੀਤਾ ਲਾਹੌਰ ਨੂੰ ਲੇਕਿਨ ਫਿਕਰ ਨਹੀਂ ਕਰਨੀ ਹੋ ਗਿਆ ਗਿਆ ਨੂੰ ਯਾਰ ਚਲੋ ਹੁਣ ਆਪਾਂ ਜਾਵਾਂਗੇ ਇਨਸ਼ਾਅੱਲਾ ਜਲਦੀ ਜਲਦੀ ਹੁਣ ਇੱਕ ਵੈਬ ਸੀਰੀਜ਼ ਸ਼ੂਟ ਹੋ ਰਹੀ ਹੈ ਆਪਣੇ ਲਾਹੌਰ ਅੱਛਾ ਤੇ ਉਸ ਤੋਂ ਬਾਅਦ ਆਪਾਂ ਇਨਸ਼ਾਅੱਲਾ ਇੱਥੇ ਸ਼ੂਟ ਆ ਤੇ ਰੱਖੇ ਖੈਰ ਸੁਖ ਰਾਈਟਰ ਡਾਇਰੈਕਟਰ ਆਪਣੇ ਕੋਲ ਇੱਥੇ ਆਣੇ ਦੋ ਚਾਰ ਦਿਨ ਤੁਸੀਂ ਨਾਲ ਰਹੋ ਉਹਨਾਂ ਦੇ ਸਿੱਖਿਓ ਟ੍ਰੇਨਿੰਗ ਲਵਾਵਾਂਗਾ ਕੈਮਰਾਮੈਨ ਦੀ ਅਇਸ਼ਾ ਮੋਜੀ ਸਾਡੇ ਨੂੰ ਨਾ ਅਸਲ ਵਿੱਚ ਕੈਮਰੇ ਦੀ ਟ੍ਰੇਨਿੰਗ ਦਾ ਚਾਹ ਵਾ ਕੈਮਰਾ ਚਲਾਉਣ ਦਾ ਚਾਹ ਵਾ ਸੋ ਇਨਸ਼ਾਅੱਲਾ ਹੋਪਫੁਲੀ ਕੋਈ ਨਾ ਕੋਈ ਵਧੀਆ ਆਪਾਂ ਕਰਕੇ ਸ਼ਾਰਟ ਫਿਲਮ ਦਾ ਕੋਈ ਲਗਾਣਾ ਸਿਸਟਮ ਸੋ ਫਿਰ ਇਨਸ਼ਾਅੱਲਾ ਸ਼ਾਰਟ ਫਿਲਮ ਸ਼ੂਟ ਕਰਾਂਗੇ ਹਾਂ ਤੇ ਯਾਰ ਸਾਰੇ ਕਹਿੰਦੇ ਆ ਸੈਮ ਦਾ ਚੈਨਲ ਦੱਸ ਉਹਦੇ ਬਾਰੇ ਕੀ ਸਲਾਹ ਤੇਰੀ ਕਿਹੜਾ ਉਹ ਵਿਲੇਜਰ ਬॉयਜ਼ ਸैम ਕਹਿੰਦਾ ਮੈਂ ਨਹੀਂ ਉੱਤੇ ਕੰਮ ਕਰਨਾ ਨਹੀਂ ਕਰਦੇ ਕਸਮੇ ਨਹੀਂ ਨਹੀਂ ਸैम ਕਹਿੰਦਾ ਵਾ ਕਿ ਮੈਂ ਵਲੌਗ ਨਹੀਂ ਕਰਨੇ ਉੱਤੇ ਮੈਂ ਵਲੌਗ ਇੱਥੇ ਇਸੇ ਚੈਨਲ ਤੇ ਕਰਨੇ ਆ ਸੋ ਮੈਂ ਉਹਨੂੰ ਇਹ ਕਿਹਾ ਤੁਸੀਂ ਸਾਰਿਆਂ ਨੇ ਇਹ ਚੀਜ਼ ਕਮੈਂਟ ਦੇ ਵਿੱਚ ਦੱਸੋ ਮੈਂ ਉਹਨੂੰ ਕਿਹਾ ਮੈਂ ਕਿਹਾ ਸਵੇਰ ਮੈਂ ਅਗਰ ਲੇਟ ਉੱਠ ਰਿਹਾ ਹਾਂ ਤੂੰ ਉਹ ਸਭ ਤੋਂ ਜਲਦੀ ਉੱਠਦਾ ਘਰ ਚੋਂ ਮੈਂ ਕਿਹਾ ਤੂੰ ਸਵੇਰ ਉੱਠ ਫੋਨ ਚੁੱਕ ਵਲੌਗ ਸਟਾਰਟ ਕਰ ਦੇ ਠੀਕ ਆ ਜੋ ਸਰਾਉਂਡਿੰਗ ਕੰਮ ਕਰ ਰਿਹਾ ਜੋ ਚੀਜ਼ਾਂ ਨਵੀਂ ਦਿਖਾਉਣ ਵਾਲੀ ਦੱਸਣ ਵਾਲੀ ਸਾਰੇ ਬਾਰੇ ਡਿਸਕਸ ਕਰਨ ਵਾਲੀ ਉਹ ਤੂੰ ਵਲੌਗ ਦੇ ਵਿੱਚ ਕਰ ਸੋ ਜਦੋਂ ਮੈਂ ਉਠਾਂ ਫਿਰ ਮੈਂ ਸਟਾਰਟ ਕਰਦਾ ਮਤਲਬ ਮੈਂ ਉਸੇ ਕਲੀਪ ਨੂੰ ਆਪਣਾ ਕਰਨਾ ਚਾਹੀਦਾ ਯਾਰ ਆਪਾਂ ਇੱਥੇ ਮੇਰੀ ਗੱਲ ਸੁਣ ਆਸੇ ਪਾਸੇ ਜੋ ਵੀ ਚੀਜ਼ਾਂ ਆਪਾਂ ਦਿਖਾ ਰਹੇ ਆ ਉਹ ਕੀ ਦਿਖਾਏਗਾ ਸਮਝ ਰਿਹਾ ਨਾ ਆਪਣਾ ਕਰੇਗਾ ਨਾ ਨਹੀਂ ਆਪਣੇ ਆਪਣਾ ਕਰੇਗਾ ਉਹਦਾ ਵੀ ਇਹੀ ਆਪਣਾ ਉਹ ਕਹਿੰਦਾ ਮੈਂ ਇਹੀ ਕਰਨਾ ਮੈਂ ਚਾਹ ਲ ਇਦਾਂ ਕਰ ਲਾ ਯਾਰ ਵੀ ਤੁਸੀਂ ਸਾਰੇ ਜਣੇ ਇਸੋ ਇੱਕੋ ਫੋਨ ਦੇ ਵਿੱਚ ਸਟਾਰਟ ਕਰ ਲਓ ਸੋ ਇਹ ਚੀਜ਼ ਮੈਂ ਡਿਸਕਸ ਕੀਤੀ ਹੈ ਬਾਕੀ ਦੇਖਦੇ ਆ ਕਿ ਕੀ ਕਰਨਾ ਚਾਹੀਦਾ ਆ ਜੇ ਤੁਹਾਨੂੰ ਵਧੀਆ ਇਹ ਚੀਜ਼ ਲੱਗਦੀ ਹੈ ਵੀ ਸੈਮ ਇਸੇ ਵਲੌਗ ਦੇ ਵਿੱਚ ਇਸ ਵਲੌਗ ਨੂੰ ਸਟਾਰਟ ਕਰੇ ਤੁਸੀਂ ਆਗਾ ਕਮੈਂਟ ਦੇ ਵਿੱਚ ਲਾਈਨ ਦੇਸੋ ਤਾਂ ਕਿ ਸਾਨੂੰ ਵੀ ਸਮਝ ਆ ਸਕੇ ਲਓ ਜੀ ਆ ਲਾਪਿਆ ਤੜ ਲਿਪਣ ਤੇ ਅਲੀ ਆ ਗਿਆ ਪੱਠੇ ਵੱਡੀਆਂ ਦਾ ਨਾਲ-ਨਾਲ ਚਿਸਤੀ ਨੇ ਕਿਹਾ ਪੱਠੇ ਵਾੜ ਦੇ ਨਹੀਂ ਆਪਣੇ ਵੜਦਾ ਪੈਂਦੀ ਮੋਲ ਵੀ ਜੀ ਮੰਜੀ ਖੜਕਾਉਂ ਆਈ ਓਏ ਸਾਡੇ ਕੋ ਪੱਠੇ ਐ ਨਹੀਂ ਯਕੀਨ ਮੰਨ ਜਾ ਭਾ ਓਏ ਓਏ ਵਲੌਗ ਇਹਨਾਂ ਦਾ ਫਗਲੇ ਆ ਸੰਜਾਟ ਐਡਾ ਹੀ ਮਾੜਾ ਨਹੀਂ ਨਹੀਂ ਮੈਂ ਮਾੜਾ ਹੀ ਆ ਭਾਈ ਅੱਜ ਕੱਲ ਬਹੁਤ ਮਾੜਾ ਜੱਟ ਅੱਜ ਕੱਲ ਬਹੁਤ ਮਾੜਾ ਕਿਉਂਕਿ ਅੱਜ ਕੱਲ ਜੱਟ ਕੋ ਪੱਠੇ ਨਹੀਂ ਆਗੇ ਤੇ ਇਹ ਮੈਂ ਆ ਤੇ ਉਦਾਂ ਆਪਣੇ ਕੋਲ ਪੱਠੇ ਮੁਗ ਗਿਆ ਭਾਈ ਬੀਜੇ ਆ ਉਹ ਪਰਲੇ ਹੱਥ ਚੈੱਕ ਕਰ ਸਕਦੇ ਆ ਬੀਜ ਤੇ ਆ ਤੇ ਹੋ ਜੂਗਾ ਇਨਸ਼ਾਅੱਲਾ ਸਾਰਾ ਕੁਝ ਸੈੱਟ ਤੇ ਤੁਸੀਂ ਮਾਸ਼ਾਅੱਲਾ ਕਿੰਨੀ ਕਣਕ ਪਾਲੀ ਇਸ ਵਾਰੀ ਕਣਕ ਖਿਆਰਚਾ ਪਾਲੀ ਆ ਚਾਰ ਪੰਜ ਕਿਲੇ ਕਣਕ ਭਾਈ ਅੱਛਾ ਕੋਈ ਦਵਾੜਾ ਕਣਕ ਦਾ ਵੜਿਆਈ ਅੱਛਾ ਫਿਰ ਉਹ ਟਾਈਮ ਦੇ ਸਾਹ ਨਾ ਤੜਾ ਬੜਾਈ ਜਨ ਕੋ ਮਰਬੇ ਡੇਢ ਦੀਆਂ ਬਣਾ ਲਈਆਂ ਅੱਛਾ ਵਾਹ ਯਾਰ ਮਾਸ਼ਾਅੱਲਾ ਇਹ ਤਾਂ ਬਹੁਤ ਵਧੀਆ ਤੜਾ ਨਾਲ ਜ਼ਿਆਦਾ ਕੰਮ ਸਹੀ ਆ ਮੇਰੇ ਖਿਆਲ ਹਾਂ ਦਿਨ ਦੇ ਵਿੱਚ ਤਿੰਨ ਚਾਰ ਲੇਪ ਲੈਣਾ ਚਾਰ ਇਹ ਯਾਰ ਅੱਜ ਅਸੀਂ ਪੰਜ ਬਣਾਈਆਂ ਅੱਛਾ ਤੇ ਆਉਂਥੀਲੇ ਬੜੇ ਬੰਦੇ ਕਿੰਨੇ ਬੰਦੇ ਤੇਰੇ ਨਾਲ ਪੰਜ ਜਣੇ ਆ ਤੇ ਮਾਸ਼ਾਅੱਲਾ ਬਹੁਤ ਸਹੀ ਹੈ ਫਿਰ ਹੋਰ ਕੀ ਚਾਹੀਦਾ ਹਿੰਮਤ ਵਾਲੇ ਬੰਦੇ ਜਿਹੜੇ ਇੰਨੀਆਂ ਧੜਾਂ 2 ਕਿਲਿਆਂ ਦੀ ਇੱਕ ਇੱਕ ਤਿੰਨਾ ਦੀ ਇੱਕ ਢਾਈਆਂ ਦੀ ਇੱਕ 4.5 ਦੀ ਉਹ ਉਹਦੇ ਬਣਾਈ ਅਸਾਂ ਤਿੰਨਾ ਦੀ ਉਹ ਬਣਾਈ ਧੋਂ ਦੀ ਸ਼ਾਨ ਦੀ ਬਣਾਈ ਇਹ ਧੋਂ ਦੀ ਉੱਥੇ ਬਣਾਈ ਆ ਵੀ ਆ ਵੀ ਦੋਵਾਂ ਦੀ ਹੈ ਨਾ ਲੋ ਜੀ ਆ ਤਾਂ ਲੱਗੇ ਹੋਏ ਮਾਸ਼ਾਅੱਲਾ ਸਹੀ ਕਰਨ ਬਿਲਕੁਲ ਉਹ ਮੌਲਵੀ ਮੌਲਬੀ ਨੂੰ ਨਾ ਦੱਸ ਵੀ ਤੇਰੇ ਪੱਠੇ ਵਜਣਦੇ ਆ ਕਿਆ ਯਾਰ ਜੱਟਾ ਥੱਕਣਾ ਤੇ ਫਿਰ ਹੈਗਾ ਚੋਰੀ ਕੰਮ ਇਹਦਾ ਨਾ ਗਰਮੀ ਬੜੀ ਹੈ ਗਰਮੀ ਦਾ ਵਾਕਿਆ ਲੋ ਚੱਲਦੀ ਆ ਇੱਕ ਜਿਹੜਾ ਨਾ ਹਾਂ ਡੁੱਪ ਬੜੀ ਹੁੰਦੀ ਹੈ ਇੱਕ ਤਾਂ ਪਾਣੀ ਤੱਤਾ ਹੋ ਜਾਂਦਾ ਫਿਰ ਜ਼ੋਰ ਲੱਗਦਾ ਗਾਰੇ ਦੇ ਵਿੱਚ ਹਾਂ ਤੇ ਹਾਲਤ ਵੇਖ ਲੈ ਮੇਰੀ ਹੁਣ ਉਹ ਮੈਂ ਵੇਖਣਦੇ ਆ ਮੈਂ ਕਿਹਾ ਚੱਲ ਮੈਂ ਉਧੂ ਆਪ ਦੇ ਕੀ ਵੜਨ ਜਾਣਾ ਚੱਲ ਚੋਰੀਆਂ ਦੇ ਵਾੜ ਲੈਨੇ ਆ ਡੇਰੀ ਚਲੋ ਹੁਣ ਵਾੜ ਲੈ ਹੁਣ ਤੈਨੂੰ ਕੀ ਕਹਿਣਾ ਤੂੰ ਦਤਰ ਨੂੰ ਹੱਥ ਜੋ ਪਾ ਲਿਆ ਉਹ ਇਟਿਮਾਗਾ ਚੱਲੇ ਨੂੰ ਘਰ ਨੂੰ ਹੋਈ ਸਾਂ ਥੱਕ ਕੇ ਖੜਿਆ ਯਾਰ ਹੁਣ ਚਲੋ ਕੋਈ ਨਹੀਂ ਪਹੁੰਚ ਤੂੰ ਫਿਰ ਹੈ ਠੀਕ ਹੈ ਓਕੇ ਹਾਂ ਤੇ ਬਾਕੀ ਅੱਲਾ ਦੀ ਸਪੋਰਟ ਜੀ ਆਪਾਂ ਵੀ ਮਿਲਦੇ ਹਾਂ ਸਵੇਰ ਨਵੀਂ ਵਲੌਗ ਵਿੱਚ ਬਹੁਤ ਸਾਰਾ ਧਿਆਨ ਰੱਖਣਾ ਬਹੁਤ ਸਾਰਾ ਖਿਆਲ ਰੱਖਣਾ ਤੇ ਅੱਜ ਵਲੌਗ ਜਰਾ ਸ਼ੋਰਟ ਸੀ ਕਿਉਂਕਿ ਮੈਂ ਲੇਟ ਪਹੁੰਚਿਆ ਤੇ ਆਪਾਂ ਲੇਟ ਸ਼ੁਰੂ ਕੀਤਾ ਵਲੌਗ ਤੇ ਸਵੇਰ ਇਨਸ਼ਾਅੱਲਾ ਹੋਪਫੁਲੀ ਤੁਸੀਂ ਰਾਤ ਦੇ ਹੁਣ ਕਮੈਂਟ ਕਰਕੇ ਦੱਸ ਦੇਣਾ ਵੀ ਵਲੌਗ ਸਵੇਰ ਸੈਮ ਸ਼ੁਰੂ ਕਰਿਆ ਕਰੇ ਕਿਉਂਕਿ ਸਾਰਾ ਸ케ਜੂਲ ਫਿਰ ਤੁਹਾਨੂੰ ਵੇਖਣ ਨੂੰ ਮਿਲਿਆ ਕਰੂਗਾ ਵਲੌਗ ਲੰਬਾ ਹੋਇਆ ਕਰੂਗਾ ਕੁੱ ਸੋ ਜੇ ਤਾਂ ਤੁਹਾਨੂੰ ਇਹ ਵਧੀਆ ਲੱਗੀ ਚੀਜ਼ ਤਾਂ ਤੁਸੀਂ ਆਗਾ ਕਮੈਂਟ ਕਰਕੇ ਅੱਜ ਲਾਈਕ ਵੀ ਦੱਸਣਾ ਆ ਦੇ ਬਲੌਗ ਦੇ ਵਿੱਚ ਤਾਂ ਕਿ ਸਵੇਰ ਫਿਰ ਜਿਹੜਾ ਨਵਾਂ ਬਲੌਗ ਆ ਉਹ ਸਾਇਮ ਆਪ ਸ਼ੁਰੂ ਕਰੇ ਤੇ ਫਿਰ ਅੱਗੇ ਮੈਂ ਉਸਮਾਨਾ ਮੌਜ ਅਲੀ ਸਾਰੇ ਕੰਟੀਨਿਊ ਕਰੀਏ ਸੋ ਬਹੁਤ ਸਾਰਾ ਧਿਆਨ ਰੱਖਣਾ ਵਾ ਦੁਆਵਾਂ ਚ ਯਾਦ ਰੱਖਣਾ ਵਾ ਆਪ ਰੱਖਾ